ਜਦੋਂ ਨਾ ਤੁਸੀਂ ਕਿਸੇ ਨੂੰ ਕਿਸੇ ਦੀ ਗਲਤੀ ਤੇ ਕੀਤੀ ਹੋਈ ਤੇ ਉਹਨੂੰ ਕੁਝ ਬੋਲਣਾ, ਤੁਹਾਨੂੰ ਗੁੱਸਾ ਆਇਆ, ਤੁਹਾਡੇ ਮਨ ਦੇ ਵਿੱਚ ਨਾ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਮੈਂ ਉਹਨੂੰ ਆਹ ਬੋਲਣਾ, ਮੈਨੂੰ ਆਹ ਬੋਲਣਾ, ਜਾਂ ਤੁਸੀਂ ਉਹਦੇ ਨਾਲ ਲੜਨਾ ਝਗੜਨਾ, ਕਿਸੇ ਨਾਲ ਤੁਹਾਨੂੰ ਕਿਸੇ ਨੇ ਕੋਈ ਗੱਲ ਦੱਸੀ, ਤੁਸੀਂ ਉਹਦੇ ਨਾਲ ਫੋਨ ਤੇ ਉਹਦੇ ਨਾਲ ਬਹਿਸਣਾ, ਤਾਂ ਉਹਦੇ ਲਈ ਨਾ ਚੌਵੀ ਘੰਟੇ ਦਾ ਇੰਤਜ਼ਾਰ ਕਰ ਲਓ। ਜੇ ਤੁਹਾਨੂੰ ਹੁਣੇ ਗੁੱਸਾ ਆਇਆ, ਤੁਸੀਂ ਉਹਨੂੰ ਹੁਣੇ ਕੁਝ ਬੋਲਣਾ, ਚਾਹੇ ਬੰਦਾ ਤੁਹਾਡੇ ਮੂੰਹ ਤੇ ਆ, ਚਾਹੇ ਤੁਸੀਂ ਕਿਸੇ ਨੂੰ ਕੁੱਟਣਾ ਮਾਰਨਾ, ਚਾਹੇ ਤੁਸੀਂ ਉਹਨੂੰ ਫੋਨ ਤੇ ਉਹਦੇ ਨਾਲ ਲੜਨਾ। ਜੇ ਤੁਹਾਨੂੰ ਗੁੱਸਾ ਆਇਆ ਨਾ, ਇੱਕ ਵਾਰ ਨਾ ਤੁਸੀਂ ਚੌਵੀ ਘੰਟੇ ਦਾ ਇੰਤਜ਼ਾਰ ਕਰ ਲਓ। ਚੌਵੀ ਘੰਟਿਆਂ ਬਾਅਦ ਉਹਨੂੰ ਜੋ ਤੁਹਾਡੇ ਮਨ 'ਚ ਹੋਣਾ ਨਾ, ਉਹ ਚੌਵੀ ਘੰਟਿਆਂ ਬਾਅਦ ਉਹਨੂੰ ਕਹਿ ਲਿਓ। ਚੌਵੀ ਘੰਟਿਆਂ ਬਾਅਦ ਤੁਸੀਂ ਉਹਨੂੰ ਕੁ- ਕੁੱਟ ਲਿਓ। ਇਹਦੇ ਨਾਲ ਕੀ ਹੋਏਗਾ ਨਾ, ਚੌਵੀ ਘੰਟਿਆਂ ਦੇ ਨਾ ਵਿੱਚ ਵਿੱਚ ਤੁਹਾਨੂੰ ਐਕਚੁਅਲ ਦੇ ਵਿੱਚ ਰਿਅਲਾਈਜ਼ ਹੋ ਜਾਏਗਾ ਕਿ ਵੀ ਹਾਂ, ਉਹ ਬੰਦਾ ਵਾਕਈ ਗਲਤ ਹੈ। ਜੇ ਗਲਤ ਹੈ ਕਿ ਉਹਨੂੰ ਇੰਨਾ ਕੁਝ ਉਹਨੂੰ ਬੋਲਣਾ ਚਾਹੀਦਾ, ਇੰਨੀ ਵੱਡੀ ਗਲਤੀ ਹੈਗੀ ਆ ਵੀ ਉਹਨੂੰ ਇੰਨਾ ਕੁਝ ਉਹਨੂੰ ਬੋਲਣਾ ਚਾਹੀਦਾ। ਇੱਦਾਂ ਨਾ ਤੁਸੀਂ ਇੱਕ ਵਾਰ ਕਰਕੇ ਦੇਖਿਓ, ਤੁਹਾਡੇ ਨਾ ਜ਼ਿੰਦਗੀ ਦੇ ਅੱਧੇ ਰਿਸ਼ਤੇ ਤੁਹਾਡੇ ਠੀਕ ਹੋ ਜਾਣਗੇ ਤੇ ਤੁਹਾਨੂੰ ਨਾ ਮਨ ਨੂੰ ਨਾ ਸ਼ਾਂਤੀ ਆ ਜਿਹੜੀ, ਉਹ ਤੁਹਾਡੀ ਦੋ ਸੌ ਪਰਸੈਂਟ ਵੱਧ ਜਾਏਗੀ। ਧੰਨਵਾਦ।